ਤੈਨੂੰ ਸ਼ਰਮ ਆ ਜਾਂਦੀ ਆ।
ਚੰਗੇ ਲੱਗਦੇ ਨਾ ਉਹਨੇ ਆਂਟੀ ਬਾਰ-ਬਾਰ ਸਰਫ ਕਹਿ ਕਹਿ ਕੇ ਮੈਨੂੰ ਤਾਨੇ ਮਾਰਦੇ ਆ।
ਸਵੇਰੇ ਭਰਾਵਾ ਕੁੱਤੇ ਪੈ ਗਏ ਮੇਰੇ ਮਗਰ ਗਲੀ 'ਚ।
ਉਹਨੇ ਥੱਪੜ ਮਾਰਿਆ ਗਾਇਸ ਮੈਂ। So hey guys welcome back to channel Aman Cheema vlogs ਤੁਹਾਡਾ ਸਵਾਗਤ ਤੁਹਾਡੇ ਪਿਆਰ ਤੁਹਾਡੀ ਦੁਆ ਨਾਲ ਆਪ ਬਿਲਕੁਲ ਠੀਕ ਆ।
ਆਹ ਆਈਡੀ ਕਿਹਦੀ ਆ
ਤਾਂ ਦੋਸਤੋ
ਆਹ ਕਿਹਦੀ ਆਈਡੀ ਹੈ ਸਨੈਪਚੈਟ?
ਚੂਚੂ ਦੀ ਗਾਇਸ, ਚੂਚੂ ਦੀ ਆਈਡੀ ਮੈਂ ਆ ਗਈ ਜਾਂਦਾ ਵਿੱਕੀ ਦੀ ਆਈਡੀ ਹੈ। ਤਾਂ ਗਾਇਸ ਸਾਡਾ ਆਯੁਸ਼ ਵੀ ਆਇਆ ਹੈ। ਤਾਂ ਦੋਸਤੋ ਅੱਜ ਆਪਾਂ ਜਾਣਾ ਵਾ ਬਹੁਤ ਵਧੀਆ ਕੰਮ ਲਈ। ਮਮਾ ਤੁਹਾਨੂੰ ਗੱਲ ਸੀ, ਅਸੀਂ ਬਾ- ਅਸੀਂ ਕਰਨੀ ਆ ਪਰਫਾਰਮੈਂਸ
ਪਰਫਾਰਮੈਂਸ ਕੀ ਹੁੰਦੀ ਹੈ? ਪਰਫਾਰਮੈਂਸ ਹੁੰਦੀ ਹੈ।
ਪਰਫਾਰਮੈਂਸ।
ਕਾਦੀ ਫੇਅਰਵੈਲ ਦੀ?
ਯੈਸ।
ਕੀ, ਕਿਹੜੇ ਗਾਣੇ ਤੇ?
ਅਸੀਂ ਕਰਨਾ ਕੋਈ ਮੰਤਰ ਮਾਰ ਕੇ ਦੇ ਬਾਬਾ।
ਲੱਕ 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 ਠੁਮਕਾ ਲੱਕ ਠੁਮਕਾ।
ਨਾ ਐਦੂ ਚੰਗਾ ਤਾਂ ਉਹ ਕਸ਼ਟਾਂ ਵਾਲੇ ਤੇ ਕਰ ਲੈਂਦੇ ਤਾਂ ਐਡੀ ਨਾਲੇ ਵੀਡੀਓ ਵਾਇਰਲ ਹੋਈ ਹੈ।
ਆਹੋ ਆਹੋ।
ਉਹ ਉਹ ਅਸੀਂ ਗਾਣਾ ਤੇ ਸੋਚਦੇ ਪਏ ਆ।
ਉਹ ਗਾਣੇ ਤੇ ਕਿਹੜਾ ਗਾਣਾ ਸੀਗਾ ਉਹ ਜਿਹੜੀ ਆਪਣੀ ਜਿਹੜੀ ਆਪਣੀ ਵੀਡੀਓ ਜ਼ਿਆਦਾ ਵਾਇਰਲ ਹੋਈ ਆ ਉਹਦੇ ਤੇ ਕਰ ਲੈ
ਓਏ ਮੰਤਰ ਵਾਲੇ ਗਾ ਮੰਤਰ ਵਾਲੇ ਗਾਣੇ ਤੇ ਕਰ ਲਓ, ਮੰਤਰ ਵਾਲੇ ਤੇ ਉਹਦਾ ਬਾਬਾ ਜੀ ਮੇਰੀ ਰੀਲ ਨਹੀਂ ਚੱਲਦੀ।
ਰੀਲ ਰੀਲ ਨਹੀਂ ਚੱਲਦੀ। ਹਜੇ ਕੋਈ ਕਰਨਾ, ਹਜੇ ਕਰਨਾ ਹਜੇ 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 ਡਿਸਾਈਡ ਕਰਨਾ ਸੀ 10 ਜਾਣੇ ਕਰਨਾ।
ਉਹ ਦਰਾਣੀ ਜਠਾਣੀਆਂ ਤੇ ਕਰ ਲਓ, ਦਰਾਣੀ ਜਠਾਣੀਆਂ ਤੇ।
ਕੀ ਕਹਿੰਦੀ ਮੰਮੀ?
ਪਤਾ ਨਹੀਂ ਮੈਨੂੰ ਕਿਵੇਂ।
ਗਾਇਸ ਮੰਮੀ ਨੇ ਕੁਝ ਕਿਹਾ ਪਰ ਅਸੀਂ ਬਾਹਰ ਨੂੰ ਆ ਗਿਆ ਮੈਂ।
जब आपको नहीं सुनता है तो कहाँ से सुनता है वो
ਹਾਂਜੀ ਅੰਮਾ।
ਘਰ ਦੀ ਕੋਈ ਜ਼ਿੰਮੇਵਾਰੀ ਹੈਗੀ ਹੈ ਕਿ ਨਹੀਂ?
ਦੱਸੋ ਕੀ ਕਰਨਾ?
ਆ ਬਾਹਰ ਦੇ ਲੈ ਬੂਟੇ ਕਿੰਨੇ ਸੁੱਕੇ ਪਏ ਆ।
ਬੂਟੇ ਬੂਟੇ ਨੂੰ ਪਾਣੀ ਪਾਦਾ ਪਰ ਨਜਾ ਦਾਂਗੇ, ਰਿਆ ਦਾਂਗੇ। ਗਈ ਉਹ ਤੇਰੀ ਪੋਚਾ ਫਸ ਗਿਆ ਤੇ ਫੜੇ
ਐਕਟਿਵਾ ਦੇ ਲੈ ਕਿੰਨੀ ਗੰਦੀ ਐ, ਐਕਟਿਵਾ ਨੂੰ ਤੂੰ ਹੱਥ ਨਹੀਂ ਲਾਉਂਦਾ। ਗੱਡੀ ਇੰਨੀ ਗੰਦੀ, ਕੱਲ ਮੈਂ ਆਪ ਧੋ ਕੇ ਲਗਾਈ ਆ।
ਹੁਣ ਗੱਡੀ ਗੰਦੀ
ਇਹ ਮੁੰਡਿਆਂ ਦੇ ਕੰਮ ਹੁੰਦੇ ਆ ਘਰ ਦੀਆਂ ਜ਼ਿੰਮੇਵਾਰੀਆਂ।
ਹੁਣ ਗੱਡੀ ਗੰਦੀ ਨਹੀਂ? ਟੈਂਕੀ ਦਾ ਨਹੀਂ
ਆਪ ਦਾ ਨਹੀਂ ਭੁੱਲਦਾ ਗਾ ਭਲਾ, ਤਿੰਨ ਵਾਰੀ ਕਹਿਦਾ ਵੀ ਪੱਗ ਪ- ਅਹ ਬਦਲ ਕੇ ਬੰਨ ਲੈ।
ਇੱਕ ਵਾਰੀ ਤਾਂ ਪਰਨਾ ਬੰਨਿਆ ਅੱਜ। ਗਾਇਸ ਪਰਨਾ ਬੰਨਣ ਤੇ ਵੀ ਗਾਲਾਂ ਪੈਂਦੀਆਂ ਪਈਆਂ ਨੇ ਮੇਰੇ। ਕੀ ਆ ਸਾਡੇ ਘਰ ਦਾ ਪ੍ਰੋਟੋਕਾਲ?
ਨਹੀਂ, ਸਵੇਰੇ ਪਹਿਲਾਂ ਲਾਲ ਪੱਗ ਬੰਨ ਕੇ ਗਿਆ, ਆ ਕੇ ਹੁਣ ਕਾਲੀ ਬੰਨੀ ਆ ਕੇ ਆਏ। ਕਦੇ ਸੋਚਿਆ ਵੀ ਘਰੇ ਕੋਈ ਕਮੀ ਤਾਂ ਨਹੀਂ, ਕੋਈ ਚੀਜ਼ ਲਿਆਉਣ ਵਾਲੀ ਤਾਂ ਨਹੀਂ, ਕੁਝ ਕਰਨ ਵਾਲਾ ਤਾਂ ਨਹੀਂ? ਕਦੇ ਦੇ- ਦੇਖਿਆ ਕਿ ਇਹ ਚੀਜ਼?
ਕੀ ਕਰਨਾ ਮੈਂ ਦੱਸੋ, ਕਰ ਲੈਂਦਾ।
ਆ ਗਿਆ ਵਾ।
ਕੀ ਆ
ਆ ਦੇਖ ਲੈ, ਆ ਕਿਹਨੇ ਮਾਰੇ ਨੋ?
ਨਾ ਵੱਜੇ ਆ। ਮੈਂ ਤੇ ਕਾਲੂ ਅੱਜ ਲੜ ਪਏ।
ਕਿਉਂ?
ਏਦਾਂ ਹੀ।
ਆ ਇਧਰਲੇ ਪਾਸੇ ਵੀ ਵੱਜੇ ਹੋਏ ਆ।
ਹਾਂ, ਮੈਂ ਤੇ ਕਾਲੂ ਲੜੇ ਨਹੀਂ ਸੀ ਅੱਜ ਬੈਂਚ ਤੇ ਖੜ ਕੇ।
ਨਾ। ਕਾਲੂ ਨਹੀਂ ਲੜੇ ਹੀ ਨਹੀਂ।
ਦੱਸ ਮੈਨੂੰ ਸੱਚ ਕੀ ਹੈ?
ਮੈਂ ਤੇ ਕਾਲੂ ਲੜੇ ਸੀਗੇ।
ਨਹੀਂਗਾ।
ਹਾਂ, ਕਾਲੂ ਨੇ ਮਾਰੇ। ਮੈਂ ਤੇ ਕਾਲੂ ਐ ਠਾ ਠਾ ਵੱਜੇ ਇੱਕ ਦੂਜੇ ਦੇ।
ਲੜੇ ਨਹੀਂ ਤੁਸੀਂ, ਪਤਾ ਨਹੀਂ ਕਿ ਚੋਰੀ ਆ।
ਥੱਪੜ ਮਾਰੇ ਕਾਲੂ ਨੇ। ਮੈਂ ਕਾਲੂ ਨੇ ਗਾਇਦਾ ਸੁੱਟ ਦਿਆਂ ਕਾਲੂ ਦੀਆਂ। ਕਾਲੂ ਨੇ ਮੇਰਾ ਬੈਗ ਸੁੱਟ, ਕਾਲੂ ਦੇ ਬੈਗ ਮੈਂ ਕਿਹਾ ਤੂੰ ਲੱਤ ਕਾ ਮਾਰ। ਮੈਂ ਕਾਲੂ ਦੇ ਬੈਗ ਤੋਂ ਲੱਤ, ਉਹ ਮੇਰੇ ਉੱਤੇ ਤੋਂ ਫੜ ਲਿਆ ਮੈਨੂੰ, ਉਹਨੇ ਮੇਰੇ ਇੱਥੇ ਹੀ ਮਾਰਿਆ। ਉਹਨੇ ਥੱਪੜ ਮਾਰਿਆ ਗਾਇਸ ਮੈਂ। ਕਾਲੂ ਨੂੰ ਪੁੱਛ ਲਓ, ਮੈਂ ਤੇ ਕਾਲੂ ਅੱਜ ਸਕੂਲੇ ਲੜੇ ਸੀਗੇ। ਲੈ
ਇਹ ਕਦੋਂ ਲੜੇ? ਬੈਠਾ ਤੇ ਮੇਰੇ ਨਾਲ ਸੀਗੇ।
ਹਾਂ, ਪੁੱਛ ਲਓ ਕਾਲੂ ਨੂੰ। ਤੇਰੇ ਨਾਲ ਗੱਲ ਬੈਠਾ ਤੂੰ ਝੂਠ ਬੋਲੀ ਜਾਂਦਾ
ਮੇਰੇ ਅੱਗੇ ਪਿੱਛੇ ਬੈਠਾ ਸੀ ਤੂੰ, ਪਿੱਛੇ ਬੈਠਾ ਸੀ ਸ਼ਾਇਦ।
ਪੁੱਛ ਲਾ ਕਾਲੂ ਨੂੰ, ਪੁੱਛ ਲਾ।
ਹੈਲੋ।
ਨਮਸਤੇ ਜੀ ਨਮਸਤੇ। ਤੇ ਅੱਜ ਤੇਰੇ ਨਾਲ ਮਨਿੰਦਰ ਦੀ ਲੜਾਈ ਕਿਉਂ ਹੋਈ ਸੀ? ਹੈ? ਜਮਾ ਨਹੀਂ ਹੋਏਗੀ?
ਜਦੋਂ ਬੈਠ ਜਦੋਂ ਬੈਂਚ ਇਹ ਗੱਲ ਤਾਂ ਕਰਾ ਦੋ ਫਿਰ ਉਸ ਹਿਸਾਬ ਨਾਲ ਲੜਾਈ ਨਹੀਂ ਨਾ ਹੋਏਗੀ। ਉਹ ਜਦੋਂ ਬੈਂਚ ਤੇ ਖੜ ਕੇ ਮੈਂ ਤੇਰੀਆਂ ਕਿਤਾਬਾਂ ਸੁੱਟੀਆਂ ਬੈਗ ਮਿੱਧਿਆ।
ਆ ਸਕੂਲ ਚ ਕਹਿ ਰਹੀ ਆ।
ਤਾਂ ਦੋਸਤੋ ਮੰਮੀ ਹੁਣੀ ਬੈਠਣ ਪੀ ਰਹੇ ਨੇ ਚਾਹ। ਦੇਖੋ ਕਿਵੇਂ ਲੱਗੀ ਜਿਵੇਂ ਬੱਕਰੀ।
ਤੂੰ ਕੀ ਆ?
ਮੇਮਣ।
ਕੁੱਤਾ। ਸਵੇਰੇ ਭਰਾਵਾ ਕੁੱਤੇ ਪੈ ਗਏ ਮੇਰੇ ਮਗਰ ਗਲੀ 'ਚ ਪੰਜ ਨੰਬਰ ਗਲੀ 'ਚ।
ਅਮਰ ਨੂੰ ਲੈ ਜਾਣਾ ਸੀ
ਫਿਰ ਮੈਂ ਤਾਂ ਆਉਂਦੀ ਹੋਈ ਇੱਧਰ ਦੀ ਆਈ।
ਉਹ ਕੀ ਕਹਿੰਦਾ ਕੀ ਕਹਿੰਦਾ ਅਮਰ ਨੂੰ ਲੈ ਜਾਣਾ ਸੀ।
ਹਾਂ
ਮੈਂ ਤਾਂ ਹੀ ਨਹੀਂ ਉੱਧਰੋਂ ਜਾਂਦਾ ਕੁੱਤੇ ਪੈ ਜਾਂਦੇ ਯਾਰ ਹਨਾ ਅੱਜ ਕੱਲ ਆਹ ਸ਼ਿਕਾਰੀ ਆ ਸਾਡਾ।
ਹੈਂ
ਇਹ ਕੁੱਤਿਆਂ ਨੂੰ ਪੈ ਜਾਂਦਾ। ਤਾਂ ਸਕੂਟਰੀ ਤਾਂ ਅੱਜ ਪੈ ਗਏ ਇੱਧਰ ਮੰਮੀ। ਜਿਵੇਂ ਸਕੂਟਰ ਮੈਂ ਕਿਹਾ ਪਏ ਹੋਇਆ ਕਹਿੰਦਾ ਕੋ- ਰੋਕੂ ਉੱਤਰ ਕੇ ਭੱਜਣਾ ਕੁੱਤੇ ਦੇ ਪਿੱਛੇ।
ਹਾਂ
ਮੇਰੇ ਦੰਦਲਾ ਪੈਣ ਮੈਂ ਕਿਹਾ ਜਿਹਨੂੰ ਵੱਢ ਲਿਆ। ਇਹ ਸ਼ਿਕਾਰੀ ਆ ਸਾਡਾ।
ਤੇਰੇ ਪੈ ਜਾਵੇ ਉਹ ਅੱਜ ਹੀ ਕਰ ਲੈਂਦੇ ਯਾਰ ਫਿਰ
ਮੈਨੇ welcome back ਕਰਤਾ ਵਾ। ਆਹੋ ਯਾਰ ਅਮਰ ਅੱਜ ਹੀ ਚੱਲਦੇ ਆ, ਅੱਜ ਕੱਲ ਕਿੰਨੇ ਵਜੇ ਚੱਲਾਂਗੇ ਫਿਰ?
ਅੱਜ welcome back ਹੀ ਕਰਨੀ ਆ, ਅੱਜ ਤਾਂ ਬਸ ਪੁੱਛ ਕੇ ਆਣਾ ਮੇਰੇ ਤੋਂ ਹੈਂ? 7 ਤੋਂ 8 ਵਜੇ ਤੱਕ ਕਰ ਲਾਂਗੇ 8 8:30 ਦੇ ਨੇੜੇ ਤੱਕ
ਕੱਲ ਨੂੰ ਮੇਰਾ ਟਾਈਮ ਲੱਗਣਾ ਬਾਬੇ ਸਿੱਧੀ ਜਿਹੀ ਗੱਲ ਆ।
ਤੇ ਫਿਰ ਅੱਜ ਵੀ ਕਰ ਲੈਣਾ ਅੱਜ ਵੀ ਤਾਂ ਵਿਹਲੇ ਹੀ ਆ।
ਕਿਉਂ ਨਾ ਫੋਨ
ਮੈਂ ਕਿੱਦਾਂ ਆਊਂਗਾ
ਦੋਸਤੋ ਮੰਮੀ ਆ ਗਏ ਰਾਸ਼ਨ ਲੈ ਕੇ।
ਮੈਂ ਤਾਂ ਕਹਿੰਦਾ ਬੜਾ
ਆ ਫੜੀ ਕੈਮਰਾ ਮੈਂ
ਫੜਾ
ਮੈਂ ਮੋਟਰਸਾਈਕਲ ਤੇ ਪਹੁੰਚੇ ਨਹੀਂ ਮੇਰਾ ਡੱਬਾ ਨਹੀਂ ਮੈਂ ਸਾਈਕਲ ਬੈਠਾ ਮੈਂ ਤਾਂ ਘਰੇ ਗਿਆ
ਦੋਸਤੋ।
ਤੇਰੇ ਕੋਲ ਕਾਹਦੇ ਵਾਲਾ ਡੱਬਾ? ਦੋਨੇ ਹੀ ਖਾਲੀ ਆ ਪਤਾ ਨਹੀਂ ਕਿਹੜਾ ਕਾਹਦੇ ਦਾ।
ਤੀਨੀ ਵਾਲਾ ਆਹ ਤੀਨੀ ਵਾਲਾ।
ਬਲਰ ਆ ਰਹੀ ਆ।
ਚੀਨੀ ਤਾਂ ਮੈਂ ਘੱਟ ਹੀ ਲਿਆਂਦੀ ਹੈ
ਉਹ ਤੇ ਕਲਿੱਕ ਕਰ ਦੇ ਫਿਰ ਗਾਇਸ ਸਕੂਟਰ ਦਾ ਪੈਕਟ ਆਇਆ ਪਹਿਲਾਂ ਤਾਂ
ਇਹ ਰਿਸ਼ਤੇ ਨੇ ਲਿਆਂਦਾ ਤੇ ਵਾਸਤੇ ਓਏ ਹੋਏ।
ਉਹ ਰਿਟਰਨ ਲਿਆਉਂਦਾ ਆਪਦੇ ਵਾਸਤੇ ਲਿਆਉਂਦੇ
ਯਾਰ ਤੁਸੀਂ ਪਹਿਲਾਂ ਰੋਣ ਲੱਗ ਜਾਓ ਇੱਕ ਕੁਰਕੁਰੇ ਪਿੱਛੇ ਹੀ।
ਹਾਂ ਰੋਪੇ ਸੀ ਰੋਪੇ ਸੀ ਰੋਪੇ।
ਆ ਲੈ ਫੜ ਅੰਦਰ।
ਹਾਂ ਰੋਪੇ ਰੋਪੇ।
ਤੂੰ ਤਾਂ ਨਹੀਂ ਰੋਂਦਾ ਗਾ
ਰਿਸ਼ਤੇ ਨੇ ਲਿਆ ਰਿਸ਼ਤੇ ਨੇ ਲਿਆਂਦਾ ਵਾ ਤੂੰ ਕਿਉਂ ਫੜ ਰਿਹਾ ਪੈਕਟ ਮੇਰੇ ਤੋਂ?
ਭਰਾਵਾ ਉਹਨੇ ਮੇਰੀ ਜਾਨ ਖਾ ਜਾਣੀ ਆ ਮੁੜ ਕੇ।
ਲੈ ਲੋਗੇ ਮੇਰੇ ਤੋਂ 5 ਰੁਪਏ।
ਲੈ ਦੇ।
ਉਹਨੇ ਥੋੜੀ ਆ
ਆ ਦੇਖ ਆ ਜੈਕਟ ਧੋਤੀ ਨਾ ਹੁਣ ਪਾ ਲਈ। ਹੁਣ ਪਾ ਵੀ ਲਈ ਆ। ਐਡਾ ਸਿਆਣਾ ਵਾ ਨਾ ਆ ਦੇ ਲਾ ਸਰਫ ਮੈਂ 5 ਕਿਲੋ ਲੈ ਕੇ ਆਂਦਾ ਵਾ। ਹੁਣ ਕਿਲੋ ਸਰਫ ਦੇ ਪੈਸੇ ਦੇ ਦੀ ਅੱਜ।
ਯਾਰ ਦੇ ਯਾਰ ਮੈਨੂੰ ਮੈਨੂੰ ਤੂੰ ਉਹ ਦੇ ਯਾਰ। ਕੁਝ ਦੇ ਯਾਰ। ਆ ਨਹੀਂ ਪਾਣੀ ਜੈਕਟ ਨਹੀਂ ਪਾਣੀ
ਹਾਏ ਰਹਿਣ ਦੇ ਅੱਬੇ ਪਾਲਾ ਕੀ ਸੁਕੜੂ ਜਿਹਾ ਨਿਕਲਿਆ ਵਿੱਚੋਂ।
ਫਿਰ ਮੈਂ ਕੀ ਕਰਾਂ ਹੁਣ ਮੈਂ ਕਮਜ਼ੋਰ ਹੋ ਗਿਆ ਜੇ।
ਮੈਂ ਤਾਂ ਆਪ ਕਹਿੰਦੀ ਸੀ ਜੋੜ ਹੋ
ਨਜ਼ਰ ਲੱਗ ਗਈ ਹੈ ਮੈਨੂੰ।
ਸਹੀ ਗੱਲ ਆ
ਹੋਰ ਨੀ ਕੁਛ। ਆ ਫੜਾ ਓਏ।
ਬਸ ਤੁਸੀਂ ਤੁਸੀਂ ਲਾਈ ਆ ਕਿ ਕਾਲਾ ਕਾਲਾ ਸਾਡੇ ਘਰ ਨੂੰ ਨਜ਼ਰ ਨਹੀਂ ਲੱਗੂਗੀ ਕਾਲਾ ਟਿੱਕਾ ਨਾਲ ਆ।
ਤੇ ਸਾਰੀ ਨਜ਼ਰ ਇਹਨੂੰ ਲੱਗ ਗਈ।
ਉਹਨੂੰ ਹੀ ਲਾਤੀ ਨਾ ਸਾਰੀ ਨਜ਼ਰ।
ਭਰਾ ਜੀ ਥੱਲੇ ਉਹ ਕੱਢ ਲੈ ਪਹਿਲਾਂ।
ਆ ਕੀ ਆ?
ਜਿਸ ਤਰ੍ਹਾਂ ਖੋਲਦਾ ਨਹੀਂ ਆ ਉਹੀ।
ਖੇਡਾਂ ਚੱਲ ਜਾਂਦਾ ਨਾ
ਇਹਨੂੰ ਉੱਪਰ ਉੱਪਰ ਸਿਖਾ ਲਓ ਫਿਰ ਕਹਿੰਦਾ ਨੰਬਰ ਨਹੀਂ ਵਧੀਆ ਆਉਂਦੇ ਇੱਧਰ ਦੇਖੋ।
ਆ ਇਹਦੇ ਹੱਥ 'ਚ ਕੀ ਹੈ ਮਨਿੰਦਰ ਤੇਰੇ?
ਹਾਂ।
ਬੈਗ ਐ ਪਿਆ ਵਾ ਐ ਪਿਆ ਵਾ ਇੱਧਰ ਦੇਖੋ ਥੱਲੇ ਕਰ ਨਹੀਂ ਜਗਾ ਐ ਉਹਦੇ ਤੇ ਪੈਰ ਰੱਖ ਕੇ ਬੈਠਾ ਹੋਇਆ ਵਾ ਬੈਗ।
ਚੱਕ ਰੱਖ ਪਿਆ
ਬਾਅਦ ਵਿੱਚ ਜੇ ਮੈਂ ਇਹਨੂੰ ਡਾਂਟ ਰਿਹਾ ਨਾ ਮੈਂ ਇਹਨੂੰ ਡਾਂਟ ਰਿਹਾ ਉਸ ਤੋਂ ਬਾਅਦ ਪਤਾ ਕੀ ਕਰਦਾ ਪਿਆ ਵਾ?
ਆ ਦੇ ਇਹਦੇ ਗਲ 'ਚ ਦੇਖ ਇੱਧਰ ਆ।
ਕਰਦਾ ਬੈਗ ਨੂੰ ਐ ਲੱਤ ਮਾਰਨ ਲੱਗ ਗਿਆ।
ਆ ਚੱਕ ਲੈ ਤੂੰ ਸਰਾਣੇ ਤੇ ਨਾ
ਤੂੰ ਮੇਰੇ ਥੱਪੜ ਮਾਰਿਆ
ਹਾਂ
ਮਾਰਦੀ ਪੈਰ।
ਅਮਰ ਤੂੰ ਕਹਿੰਦਾ ਤੂੰ ਮਾਰਿਆ ਤੈਨੂੰ ਇੱਥੇ ਦੇਖੀ।
ਇੱਥੇ ਥੋੜੀ ਤਾਂ ਮੈਂ ਹੱਥ
ਰੀਤ
ਮਾਰਿਆ ਵਾ
ਮੈਂ ਤਾਂ ਇੱਥੇ ਮਾਰਿਆ ਸੀਗਾ।
ਇੱਥੇ ਮੇਰੇ ਵੱਜਿਆ ਤੇਰਾ ਹੱਥ।
ਨੱਕ ਕੋਲ ਮਾਰਿਆ ਸੀ ਮੈਂ ਆ ਦੇਖ।
ਆਹ ਦੇ ਦੰਦੀਆਂ ਵੱਡੀਆਂ।
ਓਏ ਮਨਿੰਦਰ ਡੱਬਾ ਬੰਦ ਕਰਕੇ ਫਟਾਫਟ ਰੱਖ ਖੇਡਣਾ
ਚੱਲ ਦੇਖ ਨਹੀਂ ਰਿਹਾ ਕੱਟ ਦੇਖ ਜਾਣਗੇ
ਸਿੱਧਾ ਜਿਹਾ ਡੋਲ ਦਿਖਾ ਡੋਲਾ ਦਿਖਾ ਰਿਹਾ ਮੈਂ
ਕਰ
ਦੋ
ਲੈ ਲੁਕਾ ਦਿਆ ਨਾ ਖੜ ਜਾ।
ਦੋ ਲੈ ਗਏ ਨੇ।
ਘਟ ਗਿਆ ਉਹ ਤੇਰੇ ਪਹਿਲੇ ਨਾਲੋਂ ਬੜਾ।
ਫੜ ਫੜ ਡੱਬਾ ਲੈ ਚੱਕ
ਭਰਾਵਾ ਮੇਰੀ ਪੂਰੀ ਬੋਡੀ ਆ ਦੇਖ।
ਇਹ ਗੱਲ ਆ ਉਹ ਬਹੁਤ ਘਟ ਗਿਆ ਮੈਂ ਅੱਜ ਮੈਂ ਅੱਜ ਧਿਆਨ ਦਿੱਤਾ ਤੇਰੇ ਤੇ ਬੜਾ ਦਿਨਾਂ ਬਾਅਦ।
ਆ ਫੜ ਲੈ ਜਾ
ਜਿਮ ਜੁਮ ਲੱਗ ਜਾਣਾ ਪਰ ਜਿਮ ਲੱਗੀ ਆਪਾਂ ਦਸਵੀਂ ਤੋਂ ਬਾਅਦ।
ਜਿਮ ਕੀ ਯਾਰ ਇੱਥੇ ਕੀ ਹੱਥ ਸੁੱਕੀ ਜਾ ਰਿਹਾ ਲੈ।
ਹਾਂ ਦੇਖ। ਉਹ
ਆ ਮੀਨਾ ਸਵੇਰੇ ਬੋਰੀ ਮੰਗਦੀ ਸੀ ਉਹਨੂੰ ਤਾਂ ਲੈ
ਦਵਾਈ ਏ ਮੈਂ ਆਪਣੇ ਘਰੇ ਦਵਾਈਆਂ ਲੱਭਦਾ ਮੁੜ ਕੇ ਦੇਖਿਆ ਤੇ ਜੇਬ ਇਹਦੀ ਜੇਬ ਆ ਗਈ
ਉਹ ਕੈਂਚੀ ਦੇ ਇੱਥੇ ਪਈ ਸੀਗੀ
ਮੈਡੀਕਲ ਫੋਨ ਨਾ ਇਹਨੇ।
ਹੁਣ ਤੋਂ ਹੀ ਇਕੱਠੀ ਕਰਨ ਲੱਗ ਗਿਆ ਦਵਾਈ ਇਹ ਤਾਂ।
ਆ ਕਿੰਨਾ ਖਲਾਰਾ ਪਿਆ ਇੱਥੇ
ਕਹਿੰਦਾ ਤਾਂ ਸੀਗਾ।
ਪਤਾ ਕੀ ਕਰੂਗਾ ਉਨੀ ਉਨੀ ਗੋਲੀਆਂ ਜਿਹੀ ਮਿਲਦੀਆਂ ਨੇ ਨਾ ਵੀਹ ਪਾ ਕੇ ਰੱਖ ਲੂਗਾ ਕੋਈ ਹੋਰ ਆਇਆ ਸੇਮ ਬਿਮਾਰੀ ਵਾਲਾ ਨੂੰ ਚੱਕ ਕੇ ਲੈ ਆਵੇ।
ਆ ਰੀਤ ਫੜ ਲੈ ਆਂਦਾ ਆ ਗਿਆ ਆ ਸੱਟ ਕੇ ਬਾਹਰ।
ਤੈਨੂੰ ਸਾਰਾ ਦਿਨ ਆਪਦੇ ਵਾਲਾਂ ਦੀ ਪਈ ਰਹਿੰਦੀ ਵਾਲ ਸੈੱਟ ਕਰ ਰਿਹਾ ਵਾ। ਬੰਦ ਕਰ ਇੱਕ ਮਿੰਟ।
ਕਿਉਂ ਕਰਾਂ ਤੂੰ ਰੋਕ ਲੇਂਗਾ ਮੈਨੂੰ ਏਦਾਂ?
ਕਰ ਦੇ। ਕੋਡ ਵਰਡ ਰੱਖੋ ਇਹਦਾ ਵੀ ਨਾਮ ਰੱਖੋ। ਖੱਟੀ।
ਤਿਤਲੀ
ਤਿਤਲੀ ਠੀਕ ਆ ਇਹ ਤਿਤਲੀ ਆ ਜਾ ਕੁੱਟੀ ਦੇ ਦੋ ਗੋਗਲਿਆਂ ਬਦਲੇ
ਵੇ ਚੰਨਾ ਰਾਤੀ ਬੜਾ ਰੋਈ ਵੇ ਤੂੰ ਦੋ ਗੱਲਾਂ ਬਦਲੇ ਦੋ ਦੋ
ਦੋਗਲਿਆਂ ਬਦਲੇ? ਦੋਗਲੇ ਬੰਦੇ ਹੈ ਨਹੀਂਗੇ
ਆ ਫੜੋ
ਉਹ ਦੋ ਦੋ ਗਲੇ ਬਦਲੇ।
ਆਹ ਵਾਲੇ ਸੂਟ ਨਾ ਦੇਣੇ ਆ ਕਿਸੇ ਨੂੰ।
ਦੋ ਦੋ ਗੋਗਲੇ ਆ ਹਾਈ ਨਾ ਕਿਹਨੂੰ ਦੇ ਦੇ ਪਾਲੂਗਾ ਲੈ
ਮੇਰੇ ਆ ਜੂਗੀ
ਹਾਂ ਪਾ ਲਾ ਲੈ ਆ ਤੇਰੇ ਆ ਜੂਗੇ ਲੈ। ਲੈ ਫੜ ਆ ਸੂਟ ਬਹੁਤ ਘੈਂਟ
ਕਾਲੂ ਆ ਜਾਊਗਾ।
ਕੁੜੀ ਦਾ ਰੋਲ ਵੀ
ਆ
ਯਾਰ ਦਿੰਦੇ ਵੀ ਨਹੀਂ ਕਿ ਉੱਪਰੋਂ ਕਹੀ ਜਾਂਦੇ ਕਿਸੇ ਨੂੰ
ਕਰਨਾ ਵਾ
ਆ ਦੇਖ ਇੱਧਰ ਦੇਖ ਸੂਟ ਕਿੰਨਾ
ਦੇ ਦੇ।
ਗਾਇਸ ਮੰਮੀ ਤਿਤਲੀ ਕੋ ਗਏ ਨੇ।
ਕੁੜੀ ਦਾ ਰੋਲ ਵੀ ਕਰਨਾ ਚਿੰਮੇ ਓਏ
ਤੇ ਇਹਨੇ ਇੱਕੋ ਵਾਰੀ ਪਾਇਆ ਵਾ ਪਤਾ ਕੀ ਹੋਇਆ ਧੋ ਕੇ ਕਹਿੰਦਾ ਸਵਾ
ਪਰਫਾਰਮੈਂਸ ਤੇ ਕੁੜੀ ਦਾ ਰੋਲ ਵੀ ਕਰਨਾ ਵਾ।
ਓਏ ਫੁਕਰੀ ਏਦਾਂ ਕਰਕੇ ਫੁਕਰੀ ਮਾਰ ਜਿਵੇਂ ਕੁੜੀਆਂ ਮਾਰ ਦਿੰਦੇ।
ਸੂਟ ਦਾ ਡਿਜ਼ਾਈਨ ਕਿੰਨਾ ਘੈਂਟ
ਸ਼ਰਮ ਆ ਗਈ।
ਸਾਲਾ।
ਕਿਹੜੀ ਆ ਹੈ ਨਾ?
ਹਮ।
ਨਹੀਂ ਤੈਨੂੰ ਕੀ ਲੱਗਦਾ ਮੈਂ ਇੰਨਾ ਗਿਰਿਆ ਇਹ ਪਾਉਂਗਾ?
ਤੇਰੀ ਮੰਮੀ ਦੇ ਆ ਜਾਊਗਾ ਤੇਰੀ ਮੰਮੀ ਦੀ ਹਾਲਤ ਤਾਂ ਛੋਟੀ ਆ।
ਕੀ ਪਤਾ ਪਾਈ ਲਵੇ
ਹਨਾ?
ਮੰਮਾ?
ਹੋ ਗਈ ਲੜਾਈ ਖਤਮ ਹੋ ਗਈ ਲੜਾਈ ਖਤਮ
ਕਈ ਗੱਦਾਰ ਆ ਗਏ ਨੇ ਯਾਰ ਆਪਾਂ ਉਹਨਾਂ ਨੂੰ ਬੁਲਾਉਂਦੇ ਨਹੀਂ ਹੁਣ
ਯੈਸ
ਅਰੇ ਹਟ ਜਾ
ਆਹ ਦੇਖ ਤੇਰੀ ਮੰਮੀ ਦੇ ਤਾਂ ਆ ਜਾਊਗਾ ਤੇਰੀ ਮੰਮੀ ਦੇ ਸਲਵਾਰ ਆ ਜਾਊਗੀ ਨਾ ਮੇਰੇ ਵਾਲੀ ਇੰਨੀ ਛੋਟੀ ਹੈ ਯਾਰ ਉਹ ਵੀ ਲੱਗਦੀ ਚੜਦੀ ਨਹੀਂ
ਆ ਓਏ ਮੰਮਾ। ਓਏ ਆਪਾਂ ਚੱਲੀਏ ਫਿਰ ਪੁੱਛਣ ਚੱਲੀਏ ਵੀਰੇ ਨੂੰ।
ਚੱਲ ਬ్రో ਵੀਰੇ ਨੂੰ
ਬ్రో ਪੁੱਛਣ ਚੱਲੀਏ ਵੀਰੇ ਨੂੰ।
ਮੇਰੇ ਗਿੱਟਿਆਂ ਨੂੰ ਚੜ ਜਾਂਦੀ
ਪੁੱਛ ਚੱਲਦੇ ਆ
ਪਾਰਟੀ ਨਹੀਂ ਜਾਣੀ
ਹੈ
ਧੋਤਿਆਂ ਚੜਦੀ ਬਸ ਹੋਰ ਕੁਛ ਵੀ ਨਹੀਂ
ਪਾਰਟੀ ਨਹੀਂ ਜਾਣੀ।
ਭੁੱਖੇ ਆ ਯਾਰ ਘਰੇ ਲਿਆਵਾਂਗੇ।
ਸੂਟ ਨਵਾਂ ਲਿਆਂਦਾ ਸਵਾਇਆ।
ਬਸ
ਇੰਨਾ ਸੋਹਣਾ ਡਿਜ਼ਾਈਨ ਸਵਾਇਆ
ਸੋਨੂ ਵੀਰੇ ਨੂੰ ਆਪਾਂ ਫੋਨ ਕਰ ਲੈਂਦੇ ਆ।
ਪੁੱਛ ਲੈ ਕੇ ਆ ਜਾਈਏ।
ਪਾ ਤਾਂ ਲੈਣਗੇ ਨਾ ਤੇਰੇ ਮੰਮੀ
ਤੂੰ ਪਾਰਟੀ ਦਾ ਕਰਕੇ ਜਾ ਵੀ ਨਹੀਂ ਰਿਹਾ ਅੱਜ। ਉਹ ਰਹਿਣ ਦੇ ਭਰਾਵਾ ਨੂੰ ਰੋ ਪੈਣ ਤੋਂ ਪਤਾ ਤਾਂ ਹੈਗਾ ਵਾ।
ਇਹਦਾ ਕੋਈ ਨਹੀਂ ਰਹਿਣ ਦੇ ਤੈਨੂੰ
ਖਾ ਲੋ ਕੋਈ ਨਹੀਂ ਖਾ ਲੋ
ਰਹਿਣ ਦੇ ਅਸੀਂ ਬਿੰਗੇ ਬੰਦੇ ਦਾ ਨਹੀਂ ਖਾਂਦੇ।
ਮਨਾ ਕਰਦਾ
ਬਿੰਗੇ। ਤੁਸੀਂ ਕੀ ਹੋ? ਬਿੰਗਾਇਆ।
ਤੂੰ ਬਿੰਗੀ ਆ।
ਬਿੰਗੇ।
ਕਰ ਫੋਨ ਸੋਨੂੰ ਵੀਰੇ ਨੂੰ ਪੁੱਛ।
ਕਿੰਨੇ ਹੀ ਬਿੰਗੇ ਨੇ ਤੁਸੀਂ।
ਤਾਂ ਚਲੋ ਦੋਸਤਾਂ ਨੂੰ ਦੇਖਦੇ ਹਾਂ ਆਪਾਂ ਪ੍ਰੈਕਟਿਸ ਕਰਨ ਜਾਂਦੇ ਹਾਂ ਕਿ ਨਹੀਂ। ਮੰਮਾ ਨੇ ਤਾਂ ਜਾਣਾ ਕੰਮ। ਦੇਖੋ ਗਾਇਸ ਮਿਲਦੇ ਆ ਕਰਤਾ।
ਸਟਾਰਟ ਕਰਦੇ तो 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 गाइस एक इसका बार बार ले- क- ओ नहीं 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 मैं कमजोर
ਕਿੱਡੀ ਕਿੱਡਾ ਚੌੜਾ ਹੋ ਕੇ ਬੇਇੱਜ਼ਤੀ ਕਰਨ ਲੱਗਾ ਦੇਖੀ ਦੇਖੀ ਬਾਹਾਂ ਮਾਰੀਆਂ ਕਿ ਹੋਰ ਟੰਗ ਲੈ ਐ ਕਰ ਲੈ ਐ ਕਰਕੇ ਤਾਂ ਤੱਕ ਲੈ, ਨਹੀਂ ਆ ਦੇਖ ਲਓ ਗਾਇਸ ਲੜਨ ਲੱਗਿਆ ਤੇ ਬਾਹਾਂ ਡੋਲੇ ਦੇ
रहने दो नजर पहले ही लग चुके गए।
ਹਾਂ।
ਗਾਇ ਤੁਹਾਨੂੰ ਮੈਂ ਇੱਕ ਗੱਲ ਦੱਸਾਂ ਪਹਿਲੀ ਗੱਲ ਤਾਂ ਆਂਟੀ ਬਾਰ-ਬਾਰ ਸਰਫ ਕਹਿ ਕਹਿ ਕੇ ਮੈਨੂੰ ਤਾਨੇ ਮਾਰਦੇ ਆ। ਇਹ ਨਾ ਮੈਂ ਉਸੇ ਦਿਨ ਲੈ ਕੇ ਜਾਣ ਲੱਗਾ ਆ ਚੀਮੇ ਵੀਰੇ ਨੂੰ ਮੈਂ ਆਖਿਆ ਮੈਂ ਕਿਹਾ ਵੀਰੇ ਇਹਨੂੰ ਮੈਂ ਪਾਈ ਹੋਈ। ਫਿਰ ਮੈਨੂੰ ਸ਼ਰਮ ਆ ਗਈ ਮੈਂ ਕਿਹਾ ਭਰਾਵਾ ਕੱਪੜੇ ਨਹੀਂ ਮੰਗਦੇ ਚੰਗੇ ਲੱਗਦੇ ਨੇ ਉਹਨੇ ਪਾਈ ਹੋਈ ਸੀ।
ਤੈਨੂੰ ਸ਼ਰਮ ਆ ਜਾਂਦੀ ਆ। ਜੇ ਤੈਨੂੰ ਇੰਨੀ ਸ਼ਰਮ ਹੋਵੇ ਨਾ ਤੂੰ ਰੋਜ਼ ਨਾ ਲਾ ਕੇ ਜਾਵੇਂ ਸਾਡੇ ਘਰੇ
ਮੈਂ ਲਾ ਕੇ ਨਹੀਂ ਗਿਆ ਇਹਨੇ ਪਾਈ ਸੀਗੀ ਉਸ ਦਿਨ ਅਗਲੇ ਦਿਨ ਹੀ।
ਬਸ।
ਪਾਈ ਸੀ ਕਿ ਨਹੀਂ?
ਮੰਮੀ ਵੱਲ ਉਂਗਲ ਕਰ।
ਬਸ। ਇਹਨੇ ਮੈਨੂੰ ਇਹ ਵੀ ਕਿਹਾ ਸੀ ਤੂੰ ਮਤਲਬ ਕਿ ਅਮਰ ਮੈਂ ਆਪ ਮੈਂ ਵਧੀਆ ਮੇਰੇ ਪੂਰੀ ਫਿਟਿੰਗ ਦੀ ਆਈ ਹੈ ਮੈਨੂੰ ਸੋਹਣੀ ਲੱਗ ਰਹੀ ਹੈ ਜੈਕਟ।
ਓਏ ਮੰਮੀ ਵੱਲ ਉਂਗਲ ਕਰ।
ਚੱਲ ਚੱਲ।
ਹਾਂ ਤੇ ਨਾਲ ਹੈਂ?
ਉਂਗਲ ਕਰ। ਮੰਮੀ ਵੱਲ ਉਂਗਲ ਕਰ ਥੰਬਨੇਲ ਖਿੱਚੀ।
ਉਂਗਲ ਨਹੀਂ ਕਰਨੀ ਭਰਾਵਾ।
ਫੋਟੋ ਖਿੱਚਾਂਗੇ ਅਮਰ।
ਹਾਂ।
ਆਏ ਕਿ ਮੈਂ ਚੁੱਪ ਕਰ ਮੈਂ ਤੇਰੀ ਉਂਗਲੀ ਉਂਗਲੀ ਤੋੜ ਦੇ
ਫਿਰ ਫਿਰ ਕੀ ਬਾਅਦ ਵਿੱਚ ਕੀ ਸੀਗਾ? ਕਹਿਣਗੇ ਕਿ ਉਹ ਕੱਪੜੇ ਨੇ ਧੋਣ ਨੂੰ ਦੇ ਤੇ ਇਹ ਘਰੋਂ ਜਿਹੜੇ ਲੈ ਕੇ ਤੇ ਮੈਂ ਪਾਣੇ ਆ, ਅਮਰ ਆ ਵਾਲੇ ਲਿਆ ਦੀ ਮੈਨੂੰ ਮੈਂ ਜਾ ਪਾਣੀ ਆ।
ਲੱਲਾ
ਆਪ ਆ ਕੇ ਕਹਿੰਦਾ ਜੇ ਪਾਊਗਾ ਤਾਂ ਧੋਊਗਾ
ਬਾਹਰ ਤਾਂ ਆਉਣਾ ਹੈ।
ਲੱਲਾ
ਵੀ। ਆਹੋ।
ਕੌਣ?
ਹਮ,
ਲੱਲਾ
ਤੁਹਾਡੇ ਘਰੇ ਅੰਕਲ ਹੈਗਾ ਕੋਈ?
ਆਪਣਾ ਨਹੀਂ ਆਪਣਾ ਨੀ।
ਨੋ ਨੋ
ਫੇਰ ਤੁਸੀਂ ਕੀ ਕੌਣ ਕੌਣ ਕਰੀ ਜਾਂਦੇ ਹੋ?
ਬਾਹਰ ਤਾਂ ਕਹਿੰਦੇ ਲੱਲਾ ਵਾ ਲੱਲਾ।
ਓ ਯਾਰ
ਇਹ ਬੱਬੜਾ ਪਾਗਲ ਹੈ ਜਾਣਬੁੱਝ ਕੇ ਏਦਾਂ ਕਰਦਾ ਵਾ ਬਾਅਦ ਚ ਗਾਲਾਂ ਮੇਰੇ ਪਾਉਂਦਾ ਨਾ ਸਾਈਡ ਵੀ ਨਹੀਂ ਲਊਗਾ ਬਾਅਦ ਚ।
ਚੱਲ।
ਮੈਂ ਤਾਂ ਹੈ ਹੀ ਦਲ ਬਦਲੂ।
ਆ ਆ ਹੁਣ ਹੁਣ ਬਾਅਦ ਚ ਤੁਸੀਂ ਕਹੋਗੇ ਪਜਾਮਾ ਕਿੱਦਾਂ ਵਾ? ਫੇਰ ਇੱਥੇ ਸੁੱਟ ਕੇ ਚਲਾ ਗਿਆ ਵਾ ਇਹ। ਸਰਫ ਸਰਫ ਇੰਨਾ ਮਹਿੰਗਾ 135 36 ਰੁਪਏ ਦਾ ਸਰਫ ਲਿਆਂਦਾ ਮੈਂ ਅੱਜ। ਫੇਰ
ਆਪਣੇ ਇੱਧਰ ਆਏ ਨੇ ਠੀਕ ਕਹਿੰਦੇ ਹੋਣੀ।
एक प्लेट स्प्रिंग रोल एक प्लेट फ्राई मोमो जितने रुपए बचे उसके कर दो बुलेट्स। तो गाइस ਅਸੀਂ ਸਭ ਕੁਝ ਖਾਣ ਆਏ ਆ
ਦੋਸਤ ਖਾਣੇ ਵਿੱਚ ਕਰਕੇ ਵੀਰੇ ਕੋਲੇ। ਫੇਵਰੇਟ
ਅੱਜ ਬਰਥਡੇ ਆ।
ਇਹਦਾ
ਉਹ ਗਲੀ में लड़की है छोटी सी।
ਛੋਟੀ ਸੀ?
ਛੋਟੀ
ਤੇ ਤੋਂ ਵੱਡੀ ਆ ਉਹ।
ਛੋਟੀ ਆ ਮੇਰੇ ਨਾਲ ਉਮਰ ਚ ਹਾਂ
ਹਾਈਟ ਗੱਲ ਹਾਈਟ 'ਚ ਗੱਲ ਕਰ ਹਾਈਟ 'ਚ ਗੱਲ ਕਰ।
ਹਾਈਟ ਚਾ ਹਾਈਟ ਚੈੱਕ ਕਰਨਾ ਭਰਾਵਾ
ਹਾਈਟ 'ਚ ਗੱਲ ਕਰ।
ਹਾਈਟ ਦੇ ਡੇ ਜੇਬੀ ਜੇ ਪਾ ਕੇ ਲਾਈ ਸਾਨੂੰ।
ਹਾਂ। ਉਹ ਆ ਗਏ ਉਹ ਉਹ ਦੇਖੋ ਉਹ ਦੇਖੋ ਉਹ ਦੇਖੋ।
ਉਹ ਮੈਂ
ਕਹਿੰਦੇ ਮੈਂ ਖਾਣ ਪੀਣ ਦੀ ਵਾਰੀ ਭੱਜ ਕੇ ਆਣਗੇ ਇਹ।
ਨਾਮ ਕੀ ਦਿੱਤਾ ਦੇਖੋ ਉੜਦੇ ਹੋਏ ਆਏ ਮੋਟਰਸਾਈਕਲ ਤੇ।
ਬੜਾ ਲੱਤਾਂ ਟੁੱਟੀਆਂ ਨੇ ਇਹਨਾਂ ਦੀਆਂ।
ਅੰਨੇ ਲੱਤਾਂ ਸੱਟ ਨੇ ਸਭ ਸੱਟ ਨੇ 80 ਦੀ ਚੱਕੀ ਸਿੱਧਾ ਸਪੀਡ
ਹੈ
ਪਰ ਅਸੀਂ ਖਾਣ ਨਹੀਂ ਲੱਗੇ।
ਅਸੀਂ ਘਰੇ ਲੈ ਕੇ ਜਾਣਾ।
ਓਏ ਇਹ ਧੱਕਾ ਇਹ ਧੱਕਾ ਭਰਾ।
ਪਤਾ ਹੀ ਸੀ ਗੱਦਾਰ ਉਹ
ਇਹ ਗੱਦਾਰ ਆ ਬਈ ਇਹ ਪਤਾ ਹੀ ਸੀ ਮੈਨੂੰ।
ਇਹ
ਗਾਇਸ ਹੁਣ ਮੈਂ ਦੁੱਧ ਵੀ ਲੈਣ
ਹੁਣ ਤਾਂ ਇੰਨੇ ਲਈ ਆਉਣਾ ਵਾ ਖਾਣ ਨੂੰ ਇਹਨਾਂ ਲਿਆਇਆ ਨਹੀਂ।
ਉਹ ਇਹਨਾਂ ਨੂੰ ਥੋੜੀ ਖਵਾਉਣਾ ਤਾਂ ਅੱਜ ਤਾਂ ਗਾਣਾ ਸਿਲੈਕਟ ਕਰਨਾ ਬਸ।
ਮੈਂ ਕਹਿੰਦੀ ਦੁੱਧ ਤੂੰ ਸਵੇਰੇ ਵੀ ਲਿਆਇਆ ਸੀ।
ਭੁੱਲ ਗਿਆ ਮੈਂ।
वो जो कहते थे बिछड़ेंगे
ਅਮਰ
ਮੈਂ ਡੈਡੀ ਮੈਨੂੰ ਉੱਥੇ ਵੀ
ना
ਅਮਰ ਕੜਾ।
ਮਿਲਿਆ ਸੀ ਤੁਹਾਡਾ।
लापता हो गए देखते देख
ਪਤਾ ਨਹੀਂ ਕੌਣ ਸੀਗਾ ਤੁਹਾਨੂੰ ਨਾਮ
ਇਹਨੂੰ ਬੰਦ ਕਰਾਉਣ ਤੇ ਕਰਾਉਣ ਤੇ ਕਰਾਉਣ ਦੀ।
हमने पत्थर से जिनको बनाया सनम
ਬਣਾਇਆ ਸਨਮ।
ਉਹਦੇ ਨਾਲ ਬੰਨ ਲੈ ਉਹਦਾ ਵੀ ਖੁੱਲਾ ਵਾ ਇਹ ਦੋਨੇ ਜਣੇ ਬੰਨ ਲਓ।
पत्थर से जिनको बनाया।
ਉਹ ਖੁਦਾ ਹੋ ਗਏ ਦੇਖਦੇ
ਆਂਟੀ ਇਕੱਠੇ ਹੀ ਸੀਗੇ ਨਾ
ਇੱਧਰ ਇਹਨਾਂ ਨੂੰ ਕੀ ਹੋ ਗਿਆ
ਦੇਖਦੇ
ਇਹ ਹੁਣੀ ਕੁੱਟ ਖਾ ਕੇ ਹਟੇ ਮੇਰੇ ਤੋਂ ਦੋਨੇ
ਇਕੱਠੇ ਖੁੱਲੇ ਨੇ
ਮੈਂ ਉਹੀ ਤਾਂ ਕਹਿੰਦੀ ਆ ਵੀ ਦੋਨੇ ਜਣੇ ਇੱਕ ਦੂਜੇ ਦਾ ਵੱਢ
ਉਹ ਕੁੱਟ ਕਲਾਚ ਪ੍ਰੋਡਕਸ਼ਨ ਨਾਲ ਲਾ ਲਾ ਕੁੱਟਦਾ ਉਹਨਾਂ ਦੋਨਾਂ ਨੂੰ।
ਹਾਂ ਚਲੋ ਗਾਇਸ ਹੁਣ ਆਪਾਂ ਖਾ ਪੀ ਲਈਏ ਇਹਦੇ ਬਰਥਡੇ ਮਨਾ ਲਈਏ ਫਿਰ ਮਿਲਦੇ ਆਂ
ਬਦਮਾਸ਼ ਹੈ
ਕਿਆ
ਇਹ ਕੁੜੀ ਦਾ ਬਰਥਡੇ ਆ ਬਰਥਡੇ ਵਿਸ਼ ਕਰ ਦਿਓ ਦੋਸਤੋ ਰਾਤੀ ਆਪਾਂ ਗਏ ਸੀ ਟਾਈਮ ਨਾਲ ਸੋ ਰਾਤੀ ਵਲੋਗ ਨਹੀਂ ਬਣਾ ਪਾਏ
ਮੈਂ ਕਿਹਾ ਪਤਾ ਨਹੀਂ ਕਹਿ ਕੀ ਕਹਿਣ ਲੱਗਿਆ ਕਿੱਥੇ ਗਏ ਸੀ।
ਰਾਤੀ ਸੋ ਗਏ ਸੀ ਗਾਇਸ ਮੈਂ 8:30 ਸੋ ਗਿਆ ਜਾਂ ਪੌਣੇ ਨੌ ਸੋ ਗਿਆ ਸੀ ਉਹ ਲੇਟ ਸੁੱਤਾ 5 ਵਜੇ ਉਹ ਇਹ ਤਾਂ ਸਭ ਤੋਂ ਪਹਿਲਾਂ ਸੋ ਗਿਆ ਸੀਗਾ 6 ਵਜੇ ਤਾਂ ਚਲੋ ਗਾਇਸ ਤੁਸੀਂ ਵਲੋਗ ਦੇਖੋ ਕੰਟੀਨਿਊ ਅਗਲਾ ਵਲੋਗ ਦੇਖਿਓ ਵੀ ਅਗਲੇ ਵਲੋਗ 'ਚ ਕੀ ਕੀ ਹੁੰਦਾ ਵਾ ਤਾਂ ਮਿਲਦੇ ਤਾਂ ਨੈਕਸਟ ਵਲੋਗ ਦੇ ਵਿੱਚ love you to all like comment share ਕਰ ਦਿਓ।
ਉਹਨੇ 6 ਵਜੇ ਸੌਂ